ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ Harpreet Dharamgarh. ਸੋ ਆਪਾਂ ਤੁਹਾਡੇ ਲਈ ਇੱਕ ਵਲੌਗ ਸ਼ੁਰੂ ਕੀਤਾ ਸੀਗਾ, ਵਿੱਚ ਵਿੱਚ ਆਪਾਂ ਗਾਇਬ ਹੋ ਜਾਂਦੇ ਹੈਗੇ ਆ, ਟਾਈਮ ਨਹੀਂ ਲੱਗਦਾ। ਸੋ ਉਹ ਵਲੌਗ ਹੈਗਾ ਆਪਣਾ ਸਕੇਟਿੰਗ ਦਾ ਵਲੌਗ। ਸੋ ਉਹਦੇ ਨਾਲ ਮੈਂ ਕੋਸ਼ਿਸ਼ ਕਰਦਾ ਤੁਹਾਨੂੰ ਕਿ ਜਿਹੜੇ ਪੁਆਧ ਦਾ ਇਲਾਕਾ ਹੈਗਾ, ਉਸ ਇਲਾਕੇ ਦੀ ਜਿਹੜੀਆਂ ਗੱਲਾਂ ਬਾਤਾਂ ਨੇ ਤੇ ਉੱਥੋਂ ਦੇ ਲੋਕ ਨੇ, ਉੱਥੋਂ ਦੀ ਜਿਹੜੀ ਬੋਲੀ ਹੈਗੀ ਆ ਆਪਣੀ ਹਮਾਰੀ ਪੁਆਧ ਕੀ ਬੋਲੀ, ਉਸਕੇ ਬਾਰੇ ਮੈਂ ਆਪਾਂ ਗੱਲਬਾਤ ਕਰਦੇ ਹਾਂ ਤੇ ਸਕੇਟਿੰਗ ਦਾ ਨਾਲ ਆਪਾਂ ਆਨੰਦ ਲੈਂਦੇ ਹਾਂ। ਸੋ ਉਹਦੇ ਹੀ ਵਲੌਗ ਦੇ ਵਿੱਚ ਅੱਜ ਆਪਾਂ ਕਰਦੇ ਹਾਂ ਨਵਾਂ ਸ਼ੁਰੂ ਵਲੌਗ ਇਹ। ਤੇ ਆ ਜਾ ਬਾਈ। ਤੇ ਅੱਜ ਇੱਕ ਨਵਾਂ ਹੋਰ ਤਜਰਬਾ ਆਪਣੇ ਕੋਲ ਕਿ ਰੋਡ ਸਾਡਾ ਵੱਡਾ ਰੋਡ ਹੈਗਾ ਅੱਜ, ਤੇ ਇਹ ਪਿੰਡ ਹੈਗਾ ਮਮੋਲੀ, ਪੁਆਧ ਦਾ ਪਿੰਡ ਹੈਗਾ ਮਮੋਲੀ, ਤੇ ਜ਼ਿਲ੍ਹਾ ਇਸ ਨੂੰ ਪੈ ਰਿਹਾ ਹੈਗਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ, ਮੋਹਾਲੀ ਜ਼ਿਲ੍ਹਾ ਹੈਗਾ ਇਸ ਪਿੰਡ ਦਾ। ਤੇ ਇਸ ਪਿੰਡ ਦਾ ਇੱਕ ਹੋਰ ਕਹਾਣੀ ਹੈਗੀ ਹੈ, ਮਮੋਲੀ, ਮਮੋਲੀ ਪਿੰਡ ਦਾ ਨਾਮ ਹੈਗਾ ਮਮੋਲੀ। ਸੋ ਮਮੋਲੀ ਦਾ ਮਤਲਬ ਮਾਮੂਲੀ। ਸੋ ਕਹਿਣੇ ਤੇ ਹੀ ਪਤਾ ਲੱਗਾ ਵੀ ਇਹ ਪਿੰਡ ਛੋਟਾ ਜਿਹਾ ਪਿੰਡ ਹੈਗਾ, ਮੈਨੂੰ ਲੱਗਦਾ ਪੰਜਾਹ ਸੱਠ ਕੁ ਘਰ ਹੋਣਗੇ, ਪਰ ਜੱਟਾਂ ਦਾ ਜ਼ਮੀਨ ਬਹੁਤ ਹੈ ਉਰੇ। ਸੋ ਇਸ ਟਾਈਮ ਆਪਾਂ ਬੈਠੇ ਹੈਗੇ ਆ ਉਧਰ ਢਾਬਾ ਦਿਖਾ ਬਾਈ ਨੂੰ, ਉਹ ਸਾਹਮਣੇ ਢਾਬਾ ਹੈਗਾ ਵੈਸ਼ਨੂੰ ਪੰਜਾਬੀ ਢਾਬਾ, ਬ੍ਰੇਕਫਾਸਟ ਲੰਚ ਡਿਨਰ ਇੱਥੇ ਮਿਲਦਾ। ਸੋ ਮਮੋਲੀ ਪਿੰਡ ਦਾ ਇਹ ਢਾਬਾ ਹੈਗਾ। ਤੇ ਇਸ ਤੇ ਸੱਜੇ ਪਾਸੇ ਆਪਣੇ ਪਾਸ ਬਣਿਆ ਹੋਇਆ ਹੈਗਾ ਬੜਾ ਸੋਹਣਾ ਇੱਕ ਇਹ ਝੁੱਗੀ ਬਣੀ ਵੀ ਹੈਗੀ ਆ ਕਾਨਿਆਂ ਵਾਲੀ। ਸੋ ਇਸ ਝੁੱਗੀ ਦਾ ਆਪਾਂ ਆਨੰਦ ਲੈ ਰਹੇ। ਤੇ ਇਸ ਤੇ ਅਗਲਾ ਪਿੰਡ ਹੈਗਾ ਆਪਣੇ ਪਾਸ ਅ ਮਨੌਲੀ ਸੂਰਤ। ਤੇ ਦੋਸਤੋ ਇੱਕ ਗੱਲ ਹੋਰ ਕਿ ਆਪਣੀ ਅੱਜ ਤਰੀਕ ਹੈਗੀ ਹੈ ਸੱਤ, ਸੋ ਸੱਤ ਅਪ੍ਰੈਲ ਦੋ ਹਜ਼ਾਰ ਤੇਈ ਤੇ ਦਿਨ ਹੈਗਾ ਸ਼ੁੱਕਰਵਾਰ। ਸੋ ਸੱਤ ਅਪ੍ਰੈਲ ਦੋ ਹਜ਼ਾਰ ਤੇਈ ਤੇ ਦਿਨ ਸ਼ੁੱਕਰਵਾਰ, ਤੇ ਕਣਕਾਂ ਲਗਭਗ ਪੱਕ ਚੁੱਕੀਆਂ। ਸੋ ਖੇਤਾਂ ਕੇ ਅੰਦਰ ਜਿਹੜੀਆਂ ਕਣਕਾਂ ਦਾ ਹੈਗਾ, ਜਿਹੜੀਆਂ ਆਪਾਂ ਪਹਿਲਾਂ ਹਰੀਆਂ ਹੁੰਦੀਆਂ ਸੀਗੀਆਂ ਜਦੋਂ ਆਪਾਂ ਆਉਂਦੇ ਸੀਗੇ। ਸੋ ਇਹ ਉਹ ਦੌਰ ਹੈਗਾ ਜਦੋਂ ਸਾਰੇ ਪੰਜਾਬ 'ਚ ਬਹੁਤ ਜ਼ਿਆਦਾ ਬਾਰਿਸ਼ ਪੈਣ ਕਾਰਨ ਫਸਲਾਂ ਦਾ ਬਹੁਤ ਨੁਕਸਾਨ ਹੋਇਆ, ਤੇ ਉਹ ਨੁਕਸਾਨ ਵੀ ਆਪਾਂ ਦੇਖਦੇ ਜਾਵਾਂਗੇ ਨਾਲ ਨਾਲ, ਤੇ ਸਕੇਟਿੰਗ ਵੀ ਆਪਾਂ ਕਰਦੇ ਜਾਵਾਂਗੇ। ਤੇ ਅੱਜ ਸਾਡੇ ਕੋਲ ਦੋ ਤਿੰਨ ਚੀਜ਼ਾਂ ਚੇਂਜ ਹੈਗੀਆਂ। ਇੱਕ ਤਾਂ ਆਪਣਾ ਰੋਡ ਚੇਂਜ ਹੈਗਾ। ਸੋ ਰੋਡ ਆਪਣਾ ਪਹਿਲਾਂ ਪਿੰਡਾਂ ਵਾਲੇ ਛੋਟੇ ਰੋਡ ਸੀਗੇ, ਥੋੜਾ ਵੱਡਾ ਰੋਡ ਹੈਗਾ। ਇਹ ਬਨੂੜ ਤੋਂ ਲਾਲੜੂ ਰੋਡ ਹੈਗਾ, ਬਨੂੜ ਤੋਂ ਲਾਲੜੂ ਤੇ ਲਹਿਲੀ ਰੋਡ। ਸੋ ਵੱਡੀ ਸੜਕ ਹੈਗੀ ਆ ਇਹ। ਸੋ ਇਹਦੇ ਉੱਤੇ ਥੋੜਾ ਰਿਸਕੀ ਵੀ ਹੈਗਾ, ਪਰ ਆਪਾਂ ਬੜੇ ਧਿਆਨ ਨਾਲ ਚੱਲਾਂਗੇ। ਜੇ ਕਿਤੇ ਸੱਟ ਫੇਟ ਲੱਗ ਗਈ ਤਾਂ ਦੇਖੀ ਜਾਊ।
ਇੱਕ ਤਾਂ ਆਪਣਾ ਸੜਕ ਵੱਡੀ ਹੋ ਗਈ ਤੇ ਇੱਕ ਅੱਜ ਆਪਣੇ ਕੋਲ ਮੋਬਾਈਲ ਮੰਗਵਾ ਹੈਗਾ। ਮੋਬਾਈਲ ਘੈਂਟ ਜਾਂ ਮੰਗ ਕੇ ਲਏ ਸੇਬਾਂ ਸੂਬਾਂ ਵਾਲੇ ਮੋਬਾਈਲ, ਐ ਨਹੀਂ ਦੱਸਣਾ, ਸੇਬਾਂ ਵਾਲੇ ਮੋਬਾਈਲਾਂ ਕੀ ਬੜੀ ਇੱਕ ਹੈ ਡਿਮਾਂਡ ਹੈਗੀ। ਲੈ ਬਾਈ ਇਹਨੂੰ ਫੜ ਕੇ ਤਾਂ ਰੱਖ ਇਹਨੂੰ ਮੂਹਰੇ ਨੂੰ। ਤੇ ਇੱਕ ਆਪਣੇ ਕੋਲ ਹੋਰ ਸਾਧਨ ਮੰਗਵਾ ਹੈਗਾ, ਉਹ ਉਹ ਫੇਰ ਦਿਖਾਵਾਂਗੇ। ਛੇ ਗਿਰ ਕੁਰਤਾ ਰਿਹਾ। ਲੈ ਵੀ ਦੋਸਤੋ, ਅੱਜ ਇੱਕ ਹੋਰ ਕੰਮ ਤਾਂ ਸਾਰੇ ਹੀ ਆਪਣੇ ਰਿਸਕੀ ਜੇ ਹੋ ਗਏ। ਕੰਬਾਈਨ ਚੱਲਦੀ ਦਿਖਾ ਦੇ ਪਹਿਲਾਂ, ਗਿਰੀ ਵੀ ਇਹ ਵਾਲੀ ਫਸਲ ਦਿਖਾ ਯਾਰ ਇੱਧਰ ਨੂੰ ਪਹਿਲਾਂ ਦਾ। ਮਤਲਬ ਸੱਤ ਅਪ੍ਰੈਲ ਦੋ ਹਜ਼ਾਰ ਤੇਈ ਤੇ ਇਹ ਉਹ ਸੀਜ਼ਨ ਆ। ਇੱਧਰ ਦਿਖਾ, ਹੋਰ ਦਿਖਾ। ਇਹ ਇਹ ਕਣਕ ਦਾ ਇੰਨਾ ਬੁਰਾ ਹਾਲ ਹੋਇਆ ਹੋਇਆ ਹੈਗਾ। ਲੈ ਮੇਰੇ ਕੋਲ ਫੜਾ, ਮੈਂ ਇੱਕ ਵਾਰ ਇੱਧਰੋਂ ਹੀ ਫੜਾ ਦੇਣੀ। ਟਰੱਕ ਆ ਰਹੇ ਦੋ ਪੂਰੇ। ਉਹ ਬੱਲੇ ਬੱਲੇ, ਟਰੱਕ ਦਿਖਾ ਪਿੱਛੇ ਤੇ ਯਾਰ, ਉਧਰ ਦੇ ਤੇ ਦਿਖਾਣੇ ਵਾਲੇ ਦਾ ਟਰੱਕ ਹੈ। ਚੀਜ਼ਾਂ ਸੀਗੀਆਂ ਆਪਾਂ ਦੱਸੀਆਂ ਤੁਹਾਨੂੰ, ਅੱਜ ਚੇਂਜ ਹੈਗੀ ਆ। ਇੱਕ ਤਾਂ ਫਾਰਮ 'ਚ ਮਾਸਟਰ ਪੂਰਾ ਪੂਰਾ ਜਾਈ ਹੈਗਾ ਤੇ ਦੂਜਾ ਸਾਡਾ ਮੋਬਾਈਲ ਵੀ ਚੇਂਜ ਹੈਗਾ ਅੱਜ। ਲੈ ਪੰਪ ਦਿਖਾ ਇੱਕ ਰੇ, ਨਵਾਂ ਪੰਪ ਆਪਣਾ ਮਮੋਲੀ ਕੇ ਲਾ ਕੇ ਪੰਪ ਖੁੱਲਿਆ ਵਾ ਹੈਗਾ। ਜਿਹੜੇ ਬਾਈ ਦੇਖਾਂ ਹੈਗੇ ਆ ਕਿ ਇਸ ਰਸਤੇ ਕੇ ਉੱਪਰ ਪੈਟਰੋਲ ਪੰਪ ਨਹੀਂ ਮਿਲਦਾ, ਸੋ ਇੱਕ ਨਵਾਂ ਪੈਟਰੋਲ ਪੰਪ ਵੀ ਖੁੱਲ ਗਿਆ ਪਿੰਡ ਮਮੋਲੀ। ਜਦੋਂ ਆਪਾਂ ਬਨੂੜ ਤੋਂ ਜਾਂਦੇ ਹੈਗੇ ਲਾਲੜੂ, ਸੋ ਬਨੂੜ ਤੋਂ ਸ਼ਾਰਟਕਟ ਲਾਲੜੂ ਜਾਣ ਲੱਗੇ ਸਾਨੂੰ ਰਸਤੇ ਦੇ ਵਿੱਚ ਜਿਹੜੀਆਂ ਜਿਹੜੀਆਂ ਚੀਜ਼ਾਂ ਹੈਗੀਆਂ, ਇੱਕ ਢਾਬਾ ਹੈਗਾ, ਢਾਬਾ ਦੂਜਾ ਹੈਗਾ ਇਹ ਇੱਕ ਬਨੂੜ ਤੋਂ ਨਾਲੇ ਪ੍ਰਧਾਨ ਦਾ। ਓਏ ਹੋਏ ਹੋਏ, ਬੋਲਣਾ ਸੀਗਾ ਤੂੰ। ਓਏ ਰੈਂਪ ਆ ਗਿਆ ਸੀਗਾ, ਆਪਾਂ ਫੁੜਕਣਾ।
ਮੈਂ ਵੀ ਗਾਵਾਂ ਹਾਂ,
ਇੱਕ ਹੋਰ ਆਏਗਾ ਅੱਗੇ। ਚੱਲ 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 ਚੱਲ,
ਲੈ ਕੇ ਆ ਗਈ।
ਉਹਦਾ ਤੁੱਕੇ ਨਾਲ ਬਚ ਗਿਆ, ਉੱਥੇ ਫੁੜਕਣਾ ਸੀਗਾ ਪੱਕਾ। ਸੋ ਕਣਕਾਂ ਦਾ ਬਹੁਤ ਬੁਰਾ ਹਾਲ ਹੋਇਆ ਹੋਇਆ। ਆਹ ਦੇਖੋ ਇੱਧਰ, ਬੱਲੇ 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 ਬੱਲੇ, ਜੰਮੀ ਹੋਈ ਤਾਂ ਨਹੀਂ ਹੈਗੀ ਇੱਥੇ। ਤੇ ਕਾਫੀ ਜ਼ਿਆਦਾ ਹਾਲਾਤ ਮਾੜੇ ਕਣਕ ਦੇ। ਹਾਂਜੀ ਦੋਸਤੋ, ਆਪਾਂ ਲਗਭਗ ਇੱਕ ਕਿਲੋਮੀਟਰ ਲੰਘ ਆਏ ਹੈਗੇ ਤੇ ਕਾਹਲੀ ਦੇ ਵਿੱਚ ਆਪਾਂ ਪਿੱਛੇ ਭੁੱਲ ਗਏ ਕਿ ਆਹ ਐਪ ਆਪਾਂ ਇੱਥੋਂ ਇੰਸਟਾਲ ਸ਼ੁਰੂ ਕਰਦੇ ਹੈਗੇ ਆ। ਸੋ ਤੁਹਾਨੂੰ ਦੱਸਿਆ ਸੀਗਾ ਇਹ ਐਪ ਜ਼ਰੂਰ ਆਪਾਂ ਯੂਜ਼ ਕਰਦੇ ਹਾਂ, ਬੜਾ ਸੋਹਣਾ ਤੁਹਾਡੀ ਰਾਈਡਿੰਗ ਦੇ ਲਈ ਹੈਗਾ, ਸਾਈਕਲਿੰਗ ਦੇ ਲਈ ਹੈਗਾ, ਜਾਂ ਤੁਸੀਂ ਵਾਕ ਕਰਦੇ ਹੋ, ਤੁਹਾਡਾ ਪੂਰਾ ਰਿਕਾਰਡ ਰੱਖਦੀ ਹੈ ਤੁਸੀਂ ਕਿੱਥੋਂ ਕਿੱਥੋਂ ਦੀ ਗਏ ਸੀਗੇ, ਕਿਹੜੇ ਕਿਹੜੇ ਪਿੰਡਾਂ ਦੇ ਵਿੱਚੋਂ ਗਏ ਸੀਗੇ। ਸੋ ਸੋ ਹੁਣ ਆਪਾਂ ਸੈਂਟਰ 'ਚ ਆ ਕੇ ਮਮੋਲੀ ਅਤੇ ਸੂਰਤ ਮਨੌਲੀ ਦੇ, ਸੋ ਬਨੂੜ ਤੋਂ ਇਹ ਰੋਡ ਆ ਰਿਹਾ ਹੈਗਾ, ਵੱਡਾ ਰੋਡ ਹੈਗਾ ਥੋੜਾ। ਸੋ ਲਾਲੜੂ ਇਹ ਨਿਕਲੂਗਾ ਜਾ ਕੇ, ਲਾਲੜੂ ਦੱਪਰ, ਹਾਂ ਲਾਲੜੂ। ਚੱਲ ਬਈ ਆਪਾਂ ਤੇ ਇਹਦਾ ਇੱਕ ਟਾਇਰ ਜਾਮ ਹੈਗਾ, ਟਾਇਰ ਜਾਮ ਦਿਖਾਏ ਦੇ ਵਿੱਚ ਨੂੰ ਦੇਖਾਂ। ਆਹ ਟਾਇਰ ਵੀ ਆਪਣਾ ਸਹੀ ਹੈਗਾ, ਆ ਵੀ ਸਹੀ ਹੈਗਾ, ਆ ਵੀ ਸਹੀ ਹੈਗਾ, ਆਹ ਟਾਇਰ ਨਹੀਂ ਹੈਗਾ ਆਪਣਾ ਸਹੀ। ਇਹ ਟਾਇਰ ਜੇ ਕਿਤੇ ਇਹ ਜ਼ਿਆਦਾ ਕੰਮ ਖਰਾਬ ਕਰੂਗਾ ਤਾਂ ਇਹ।
ਬਾਏ। ਉਹ ਆੜੀ ਯਾਰ ਆਪਣਾ ਆੜੀ ਸਪੈਸ਼ਲ ਸਕੇਟਿੰਗ ਦੇਖਣ ਆਇਆ ਹੋਇਆ ਕੰਮ। ਦੋਸਤੋ ਅੱਜ ਆਪਾਂ ਵੈਸੇ ਭਜਾਉਣਾ ਸੀਗਾ ਪੂਰਾ, ਸਿਰਫ ਭਜਾ ਭਜਾ ਕੇ ਚੈੱਕ ਕਰਨਾ ਸੀਗਾ ਕਿੰਨੇ ਕਿਲੋਮੀਟਰ ਆਪਾਂ ਚਲਾਉਂਦੇ ਆ ਗੱਲਾਂ ਬਾਤਾਂ ਦੇ ਨਾਲ। ਉਹ ਚੱਕ ਦੇ ਕੰਮ ਨੂੰ। ਫੋੜ ਵਾਲਾ ਬਾਈ ਸਪੈਸ਼ਲ ਹੱਥ ਮਾਰ ਕੇ ਗਿਆ ਬਾਈ ਨੂੰ, ਕਹਿੰਦਾ ਜਿਉਂਦਾ ਰਹਿ ਓਏ ਧਰਮਗੜ੍ਹ ਵਾਲਿਆ, ਖਿੱਚਦੇ ਕੰਮ ਨੂੰ। ਕਹਿੰਦਾ ਕਰਦੇ ਮੋਟੀਵੇਟ, ਕਰਦੇ ਮੋਟੀਵੇਟ ਜਨਤਾ ਨੂੰ। ਸੋ ਪਹੀਆ ਵੀ ਮੈਨੂੰ ਲੱਗ ਰਿਹਾ ਜਾਮ ਸੀਗਾ ਜਿਹੜਾ, ਉਹ ਸੈੱਟ ਜਿਹਾ ਲੱਗਦਾ ਤਾਂ ਹੈ ਹੋ ਗਿਆ। ਪਰ ਜੇ ਦੋਸਤੋ ਆਪਾਂ ਗੱਲਾਂ ਬਾਤਾਂ ਤਾਂ ਬਹੁਤ ਹੁੰਦੀਆਂ ਨੇ, ਸੋ ਇਹਦੇ ਵਿੱਚ ਆਪਾਂ ਸਾਰਾ ਆਪਣਾ ਪੂਰਾ ਕਰਨ ਦੀ ਕੋਸ਼ਿਸ਼ ਕਰਿਆ ਕਰਾਂਗੇ। ਸੋ ਅੱਜ ਦਿਨ ਹੈਗਾ ਸ਼ੁੱਕਰਵਾਰ ਸੱਤ ਅਪ੍ਰੈਲ ਦੋ ਹਜ਼ਾਰ ਤੇਈ। ਲੈ ਵੀ ਦੋਸਤੋ ਦੋ ਦੋ ਛੱਤੀ ਲਗਭਗ ਢਾਈ ਕਿਲੋਮੀਟਰ ਆਪਾਂ ਆ ਗਏ ਹੈਗੇ ਉੱਥੋਂ ਮਮੋਲੀ ਤੋਂ ਪਿੰਡ ਮਨੌਲੀ। ਤੇ ਸਾਹ ਚੜਿਆ ਹੋਇਆ ਹੈਗਾ ਕਾਫੀ। ਸੋ ਪਾਣੀ ਦਾ ਵੈਸੇ ਇੰਨਾ ਵੀ ਨਹੀਂ ਹੈਗਾ, ਸਾਹ ਪੀ ਲੈਣਾ ਚਾਹੀਦਾ, ਜ਼ਿਆਦਾ ਸਾਹ ਚੜਿਆ ਹੋਵੇ ਫਿਰ ਨਹੀਂ ਪੀਣਾ ਚਾਹੀਦਾ। ਪਿੱਛੇ ਖੜ ਕੇ ਬਣਾਈ ਦੇਖ। ਦੋਸਤੋ ਇਹ ਉਹ ਥਾਂ ਹੈਗੀ ਅੱਜ ਆਪਾਂ ਜਿੱਥੇ ਖੜੇ ਹੈਗੇ, ਇੱਧਰ ਦਿਖਾ ਬਾਈ, ਇਹ ਘੱਗਰ ਦਾ ਪੁਲ ਹੈਗਾ ਸਾਹਮਣੇ। ਤੇ ਆਹ ਪਹਿਲਾਂ ਯਾਰ ਰੇੜੇ ਦਿਖਾ ਬਾਈ, ਕਿੰਨੇ ਕਾ ਰੇੜਾ ਭੇਜ ਰਿਹਾ ਇੱਕ ਰੇੜਾ ਮਿੱਟੀ ਦਾ ਭੇਜ ਰਿਹਾ ਯਾਰ ਇਹ ਤਾਂ। ਤੋਂ ਆਪਾਂ ਦੱਸ ਰਹੇ ਸੀਗੇ ਕਿ ਤੁਹਾਨੂੰ ਤੁਹਾਡੇ ਨਾਲ ਗੱਲਾਂ ਬਾਤਾਂ ਕਰ ਰਿਹਾ ਸੀਗਾ ਮੈਂ, ਗੱਲਾਂ ਬਾਤਾਂ ਸਾਡੇ ਕੋਲ ਬਹੁਤ ਨੇ। ਆ ਪੁਲ ਕੰਬਦਾ, ਪਹਿਲੀ ਗੱਲ ਤਾਂ ਇਹ ਹੈਗੀ ਹੈ।
ਲੱਤਾਂ ਵੀ ਕੰਬ ਰਹੀਆਂ ਸੀ ਗੱਲ।
ਤੇ ਦੂਜੀ ਗੱਲ ਇੱਥੇ ਇਹ ਹੈਗੀ ਆ, ਆ ਦਿਖਾ ਯਾਰ ਇਹ, ਇਹਦੇ 'ਚ ਫਰਕ ਲੈ। ਮੈਂ ਇਹ ਪੁਲ ਹੈਗਾ ਤੇ ਇਹ ਆਪਣੇ ਸਾਥੀ ਹੈਗੇ ਦੋਵੇਂ, ਤੇ ਦੋ ਸਾਥੀ ਉਹ ਆਏ ਹੈਗੇ। ਤੇ ਇਹ ਘੱਗਰ ਵਾਲਾ ਪੁਲ ਹੈਗਾ ਮਨੌਲੀ ਸੂਰਤ, ਸੋ ਪੁਆਧ ਦਾ ਉਹ ਪਿੰਡ ਮਨੌਲੀ ਸੂਰਤ। ਤੇ ਬਨੂੜ ਤੋਂ ਬਾਅਦ ਹੈਗਾ ਪਿੰਡ ਧਰਮਗੜ੍ਹ, ਧਰਮਗੜ੍ਹ ਤੋਂ ਬਾਅਦ ਹੈਗਾ ਮਮੋਲੀ, ਮਮੋਲੀ ਤੋਂ ਬਾਅਦ ਹੈਗਾ ਮਨੌਲੀ ਸੂਰਤ। ਤੇ ਇਧਰੋਂ ਇਹ ਅੱਗੇ ਪਿੰਡ ਸਾਹਮਣੇ ਆਪਣੇ ਕੋਲ ਆ ਜਾਣੇ ਹੈਗੇ ਆ ਹਸਨਪੁਰ ਲਹਿਲੀ। ਤੇ ਗੱਲ ਜਿਹੜੀ ਇੱਕ ਹੋਰ ਦਿਖਾਉਣ ਵਾਲੀ ਸੀਗੀ, ਇੱਥੇ ਡਿੱਗਿਆ ਸੀਗਾ ਟਰੱਕ ਇੱਥੋਂ, ਆਹਾ ਮੇਰੇ ਕੋਲ ਸ਼ੂਜ਼ ਦੇ ਦੂਜੇ ਪਾਏ ਹੋਏ ਹੈਗੇ ਆ, ਥੋੜਾ ਜਿਹਾ ਘੁੰਮਣਾ ਔਖਾ ਲੱਗਦਾ ਹੈਗਾ। ਤੇ ਇੱਥੇ ਇਹ ਨਵੇਂ ਐਂਗਲ ਲੱਗੇ ਹੋਏ ਆ, ਧਿਆਨ ਨਾਲ ਦੇਖੋ ਤੁਸੀਂ। ਅੱਗੇ ਜਿਹੜਾ ਐਂਗਲ ਲੱਗੇ ਹੋਏ ਆ ਸਾਰੇ ਪੱਥਰ ਦੇ ਲੱਗੇ ਹੋਏ ਆ, ਇਹ ਲੋਹੇ ਦਾ ਲਾਉਣਾ ਪਿਆ ਸੀਗਾ ਇੱਥੇ। ਸੋ ਇੱਥੋਂ ਟਰੱਕ ਡਿੱਗਿਆ ਹੋਇਆ, ਬੜਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀਗਾ ਉਹ। ਦੋਸਤੋ, ਘੱਗਰ ਤੇ ਘੱਗਰ ਗੱਲ ਇੱਥੇ ਇੱਕ ਚੀਜ਼ ਹੋਰ ਆ ਜਾਂਦੀ ਹੈਗੀ ਆ ਕਿ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਮੇਰੇ ਕੋਲ ਗੱਲਾਂ ਬਹੁਤ ਹੁੰਦੀਆਂ ਨੇ, ਗੱਲਾਂ ਕੀ ਵਿਸ਼ੇ ਬਹੁਤ ਹੈਗੇ ਨੇ। ਤੁਸੀਂ ਇੱਕ ਤਾਂ ਘੱਗਰ ਦੇਖੋ, ਇਹ ਪਹਿਲਾਂ ਤਾਂ ਪੁਲ ਹੈਗਾ ਇਹ, ਤੇ ਪੁਲ ਤੋਂ ਬਾਅਦ ਇਹ ਦੇਖੋ ਵਿੱਚ ਇੱਥੇ ਇਹ ਦਰਿਆ ਦਾ ਪਾਣੀ ਆ ਰਿਹਾ ਹੈਗਾ ਜਿਹੜਾ ਗੰਦਾ ਪਾਣੀ ਹੈਗਾ। ਤੇ ਦੂਜੀ ਗੱਲ ਇਹ ਹੈਗੀ ਆ ਕਿ ਇਹਦੇ ਘੱਗਰ ਦੇ ਵਿੱਚ ਤੁਸੀਂ ਦੇਖੋਗੇ ਇਹ ਇਹ ਇੱਧਰ ਇਹਦੀ ਬਾਉਂਡਰੀ ਹੈਗੀ ਆ ਇਹ ਪਟੜੀ, ਤੇ ਇਸੇ ਤਰੀਕੇ ਦੂਜੇ ਪਾਸੇ ਹੈਗੀ ਆ। ਤੇ ਤੁਸੀਂ ਵਿੱਚ ਦੇਖੋ ਇਹਦੇ ਵਿੱਚ ਜ਼ਮੀਨਾਂ ਨੇ, ਉਹ ਸਾਹਮਣੇ ਬਾਈ ਇੱਕ ਖੇਤਾਂ 'ਚ ਫਿਰ ਰਿਹਾ ਆ। ਬਹੁਤ ਨੇੜੇ ਆ ਗਿਆ ਸੀਗਾ ਉਹ ਟਰੱਕ, ਟਰੱਕ ਬਹੁਤ ਨੇੜੇ ਸੀਗਾ ਇਹ। ਉਹ ਬਾਈ ਥੱਲੇ ਫਿਰਨ ਲੱਗਿਆ ਹੋਇਆ ਹੈਗਾ ਇੱਕ, ਉਹ ਆਪਣੀ ਬਰਸੀਨ ਕੱਟਣ ਆਇਆ ਹੋਇਆ ਹੈਗਾ, ਵਿੱਚੇ ਕਣਕ ਹੈਗੀ ਹੈ। ਸੋ ਬਹੁਤ ਲੋਕ ਇਹੋ ਜਿਹੇ ਹੈਗੇ ਜਿਹੜਿਆਂ ਦੀਆਂ ਖੇਤਾਂ, ਜਿਹੜਿਆਂ ਦੇ ਜ਼ਮੀਨਾਂ ਜਿਹੜੀਆਂ ਹੈਗੀਆਂ ਉਹ ਘੱਗਰ ਦੇ ਵਿੱਚ ਨੇ। ਸੋ ਜਦੋਂ ਘੱਗਰ ਦਾ ਪਾਣੀ ਪੂਰਾ ਚੜ੍ਹ ਜਾਂਦਾ ਹੈਗਾ ਤਾਂ ਉਹ ਜ਼ਮੀਨਾਂ ਖਰਾਬ ਹੋ ਜਾਂਦੀਆਂ ਨੇ। ਇਹ ਇੱਕ ਬਹੁਤ ਵੱਡਾ ਵਿਸ਼ਾ ਹੈਗਾ ਜਿਹੜੇ ਲੋਕਾਂ ਦੀ ਜ਼ਮੀਨਾਂ ਘੱਗਰ ਦੇ ਵਿੱਚ ਨੇ। ਤੇ ਦੂਜੀ ਗੱਲ ਜਿਹੜੀ ਇੱਥੇ ਵਾਲੀ ਹੈਗੀ ਹੈ ਉਹ ਮੈਂ ਇਹ ਦੱਸਦਾ, ਫੜ ਲੈ, ਕਿ ਇਹ ਜਿਹੜਾ ਪਾਣੀ ਹੈਗਾ ਘੱਗਰ ਦਾ, ਇਹ ਕਿਸੇ ਸਮੇਂ ਇਦਾਂ ਦਾ ਹੁੰਦਾ ਸੀਗਾ ਜਿਹਨੂੰ ਕਿ ਅਸੀਂ ਪੀ ਸਕਦੇ ਸੀਗੇ। ਤੇ ਹੁਣ ਜਿਹੜਾ ਇਹ ਪਾਣੀ ਇਦਾਂ ਦਾ ਹੈਗਾ, ਤੁਸੀਂ ਇਹਨੂੰ ਹੱਥ ਤੇ ਚੱਕ ਕੇ ਦੋ ਮਿੰਟ ਉਹਦੀ ਸਮੈਲ ਵੀ ਨਹੀਂ ਲੈ ਸਕਦੇ, ਇੰਨਾ ਗੰਦਾ ਤੇ ਇੰਨਾ ਜ਼ਿਆਦਾ ਬੇਕਾਰ ਦੂਸ਼ਿਤ ਪਾਣੀ ਹੈਗਾ ਇਹ। ਸੋ ਇਹ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਹੈਗੀ ਹੈ, ਬੜੀਆਂ ਉਮੀਦਾਂ ਸੀਗੀ ਸਾਨੂੰ ਕਿ ਇਹ ਜਿਹੜੇ ਇਹ ਦਰਿਆਵਾਂ ਦਾ ਪਾਣੀ ਹੈਗਾ ਉਹਨੂੰ ਇਹ ਸੰਤ ਸੀਚੇਵਾਲ, ਜਿਹੜੇ ਬਲਵੀਰ ਸਿੰਘ ਸੀਚੇਵਾਲ ਹੈਗੇ ਆ, ਲੋਕ ਸਭਾ ਮੈਂਬਰ ਹੈਗੇ ਇਸ ਪਾਰਟੀ ਦੇ ਵਜੋਂ ਚੁਣੇ ਗਏ, ਤੇ ਉਹਨਾਂ ਦੀ ਵੀ ਇੱਕ ਮੋਟਿਵ ਸੀਗਾ ਕਿ ਇਹ ਦਰਿਆ ਜਿਹੜੇ ਹੈਗੇ ਆਪਾਂ ਉਹਨਾਂ ਨੂੰ ਸਾਫ਼ ਕਰਾਂਗੇ। ਤੇ ਹੁਣ ਮੈਂ ਮੇਰੀ ਪੂਰੀ ਅੱਖ ਰਹੇਗੀ ਇਸ ਚੀਜ਼ ਦੇ ਉੱਤੇ ਕਿ ਜਿਹੜੇ ਆਮ ਆਦਮੀ ਪਾਰਟੀ ਦੀਆਂ ਸੀਗੀਆਂ ਜਿੰਨੀਆਂ ਵੀ ਵਾਅਦੇ ਕੀਤੇ ਹੋਏ ਸੀਗੇ ਪੰਜਾਬ ਦੇ ਨਾਲ, ਬੇਰੁਜ਼ਗਾਰੀ ਦਾ ਸੀਗਾ ਤੇ ਇਹ ਜਿਹੜੇ ਦੂਸ਼ਿਤ ਪਾਣੀਆਂ ਦਾ ਸੀਗਾ, ਕਿ ਇਹ ਘੱਗਰ ਦਾ ਜਿਹੜਾ ਪਾਣੀ ਹੈਗਾ ਉਹ ਸਾਫ਼ ਕਿੰਨਾ ਕੁ ਹੁੰਦਾ ਹੈਗਾ। ਸੋ ਪੰਜ ਸਾਲ ਉਸ ਤੋਂ ਬਾਅਦ ਆਪਾਂ ਜ਼ਰੂਰ ਦੇਖਾਂਗੇ ਕਿ ਭਗਵੰਤ ਮਾਨ ਕੀ ਬਾਕੀ ਨੇਤਾਵਾਂ ਦੇ ਵਾਂਗੂ ਹੀ ਗੱਲਾਂ ਕਰਦੇ ਆ। ਤੇ ਦੂਜੀ ਗੱਲ ਇੱਕ ਹੋਰ ਦੇਖਣ ਵਾਲੀ ਹੈਗੀ ਆ, ਹੁਣ ਅੱਜ ਫੇਰ ਮੈਂ ਦੁਬਾਰੇ ਰਿਪੀਟ ਕਰਦਾ ਹੈਗਾ, ਸੱਤ ਅਪ੍ਰੈਲ ਹੈਗੀ ਹੈ ਤੇ ਸੱਤ ਅਪ੍ਰੈਲ ਮੀਨਸ ਕਣਕਾਂ ਪੱਕ ਚੁੱਕੀਆਂ ਲਗਭਗ, ਤੇ ਪੰਜ ਸੱਤ ਪਰਸੈਂਟ ਕਣਕਾਂ ਹੈਗੀਆਂ ਜਿਹੜੀਆਂ ਪੱਕਣ ਤੋਂ ਰਹੀਆਂ ਹੋਈਆਂ ਲਗਭਗ, ਉਹਨਾਂ 'ਚ ਕਟਿੰਗ ਸ਼ੁਰੂ ਹੋ ਗਈ, ਕੰਬਾਈਨਾਂ ਦੀ ਜਿਹੜੀ ਵਢਾਈ ਹੈਗੀ ਆ ਉਹ ਚੱਲ ਰਹੀ ਹੈਗੀ ਹੈ। ਤੇ ਗੱਲ ਇਹ ਦੇਖਣੀ ਹੈਗੀ ਆ ਕਿ ਹਲੇ ਇਸ ਇਲਾਕੇ ਦੇ ਵਿੱਚ ਸਾਡੇ ਜਿਹੜੇ ਪਿੰਡ ਹੈਗੇ, ਧਰਮਗੜ੍ਹ ਹੈਗਾ, ਮਮੋਲੀ ਹੈਗਾ, ਇਹਨਾਂ ਦੇ ਵਿੱਚ ਗਰਦੌਰੀ ਵੀ ਨਹੀਂ ਹਲੇ ਸ਼ੁਰੂ ਹੋਈ। ਸੋ ਜੇ ਗਰਦੌਰੀ ਨਹੀਂ ਸ਼ੁਰੂ ਹੋਈ ਹੈਗੀ ਹੈ ਤਾਂ ਮੁਆਵਜ਼ਾ ਕਿੱਥੋਂ ਮਿਲੂਗਾ? ਸੋ ਭਗਵੰਤ ਮਾਨ ਨੇ ਇਹ ਗੱਲ ਕਹੀ ਸੀਗੀ ਪਹਿਲਾਂ ਕਿ ਗਰਦੌਰੀਆਂ ਪਿੱਛੋਂ ਹੁੰਦੀਆਂ ਰਹਿਣਗੀਆਂ, ਪਹਿਲਾਂ ਅਸੀਂ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਾ ਦੇਵਾਂਗੇ। ਸੋ ਪੈਸੇ ਹਲੇ ਤੱਕ ਆਏ ਨਹੀਂ, ਗਰਦੌਰੀਆਂ ਹਲੇ ਹੋਈਆਂ ਨਹੀਂ। ਜਦੋਂ ਗਰਦੌਰੀਆਂ ਹੋਣਗੀਆਂ ਤਾਂ ਉਸ ਤੋਂ ਬਾਅਦ ਜਿਹੜਾ ਮੁਆਵਜ਼ਾ ਆਊਗਾ ਉਹਦੇ ਉੱਤੇ ਅੱਖ ਹੈਗੀ ਹੈ ਕਿ ਉਹ ਕਿੰਨਾ ਆਊਗਾ, ਕਿਉਂਕਿ ਜੋ ਪੁਰਾਣੀਆਂ ਸਰਕਾਰਾਂ ਦਿੰਦੀਆਂ ਸੀਗੀਆਂ, ਮੈਨੂੰ ਐਗਜ਼ੈਕਟ ਤਾਂ ਪਤਾ ਨਹੀਂ, ਕਹਿੰਦੇ ਪੁਰਾਣਾ ਸੀਗਾ ਜਿਹੜਾ ਉਹ ਤੇਰਾਂ ਹਜ਼ਾਰ ਪ੍ਰਤੀ ਏਕੜ ਸੀਗਾ, ਤੇ ਹੁਣ ਜਿਹੜਾ ਹੈਗਾ ਭਗਵੰਤ ਮਾਨ ਨੇ ਕੀਤਾ ਉਹ ਤੇਰਾਂ ਦੀ ਥਾਂ ਤੇ ਪੰਦਰਾਂ ਕਰਤਾ। ਸੋ ਊਠ ਦੇ ਮੂੰਹ ਦੇ ਵਿੱਚ ਇੱਕ ਜੀਰਾ ਦਿੱਤਾ ਹੈਗਾ। ਸੋ ਉਹ ਜਿਹੜਾ ਹੈਗਾ ਉਹ ਕੋਈ ਬਹੁਤਾ ਜ਼ਿਆਦਾ ਫਾਇਦਾ ਨਹੀਂ ਹੋਣਾ ਹੈਗਾ ਉਹਦਾ।
ਤੇ ਉਹੀ ਚੈੱਕ ਪੰਜ ਸੌ ਪੰਜ ਸੌ, ਹਜ਼ਾਰ ਹਜ਼ਾਰ, ਦੋ ਦੋ ਹਜ਼ਾਰ ਰੁਪਏ ਦੇ ਚੈੱਕ ਜਿਹੜੇ ਹੈਗੇ ਕਿਸਾਨਾਂ ਨੂੰ ਫੇਰ ਮਿਲਣ ਦੀ ਮੈਨੂੰ ਲੱਗ ਰਿਹਾ ਹੈਗਾ ਆਸ਼ੰਕੇ ਹੈਗੇ ਆ। ਮੈਂ ਤਾਂ ਚਾਹੁੰਦਾ ਕਿ ਵੱਧ ਤੋਂ ਵੱਧ ਪੈਸੇ ਮਿਲਣ ਕੇ ਕਿਸਾਨ ਜਿਹੜਾ ਹੈਗਾ ਉਹ ਰੀੜ੍ਹ ਦੀ ਹੱਡੀ ਹੈਗਾ ਇਸ ਦੇਸ਼ ਦੀ। ਸੋ ਇਹਦੇ ਉੱਤੇ ਵੀ ਸਾਡੀ ਅੱਖ ਰਹੂਗੀ। ਚਲੋ ਆਪਾਂ ਬਾਕੀ ਗੱਲ। ਬਾਬਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਹੈ? ਉਹ ਚੜ੍ਹਦੀ ਕਲਾ।
ਹਾਂ ਠੀਕ ਹੈ ਹਾਂ ਜੀ, ਹਾਂ ਯਹੀ ਆਪਣਾ ਮਨੌਲੀ।
ਪਿੰਡ ਕਿਹੜਾ? ਯੋਹੀ ਹੈ, ਮਨੌਲੀ ਸੂਰਤ।
ਹਾਂ ਜੀ ਹਾਂ,
ਠੀਕ ਹੈ ਠੀਕ ਹੈ। ਕਿਆ ਕਰੇ ਕਰਨ ਲੈ ਸ਼ੇਰ ਲਈ ਫਿਰ ਰਹੇ ਹੈਗੇ ਆ। ਉਹ ਬਈ ਆਪਾਂ ਨੂੰ ਇੱਕ ਹੋਰ ਸ਼ੇਰ ਮਿਲ ਗਿਆ।
ਸ਼ੌਂਕ ਹੀ ਆ,
ਉਹ ਕਿਆ ਹਾਲ ਹੈ ਤੇਰਾ?
ਸ਼ੌਂਕ ਹੀ ਰੱਖਿਆ ਵਾ।
ਅੱਛਾ, ਸ਼ੌਂਕੀਆ ਪਾਲਿਆ ਵਾ।
ਹਾਂ
ਕਿਆ ਬਾਤ ਹੈ, ਕਿਆ ਬਾਤ ਹੈ। ਉਹ ਦੇਖ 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 ਉਧਰ ਨੂੰ ਜਾ ਰਿਹਾ ਏ।
ਆ ਜਾ,
ਸਾਲੇ ਬਾਪੂ ਲਗਾ
ਕਿਹੜੀ ਨਸਲ ਆ ਜੀ?
ਉਹ ਨਹੀਂ, ਆ
ਤੇਰਾ ਉਹ।
ਕਿਹੜੀ ਨਸਲ ਆ ਜੀ?
ਉਹ ਬੱਲੇ ਬੱਲੇ ਬੱਲੇ, ਕਮਾਲ ਕਰ
ਜਾ ਆ ਜਾ ਆ ਜਾ ਆ ਜਾ।
ਨਸਲ ਕਿਹੜੀ ਹੈ?
ਗਿਆ ਇਹ ਤਾਂ। ਹੈ
ਲੈਬਰਾ ਜੀ।
ਹੈ ਨਾ ਦੇਸੀ ਨਹੀਂ ਹੈ, ਨਸਲ ਕਾ ਜੀ।
ਨਸਲ ਤਾਂ ਦੇਸੀ ਹੋਣਾ ਮੈਨੂੰ ਲੱਗ ਰਿਹਾ। ਅੱਛਾ ਅੱਛਾ
ਲੈਬਰਾ ਜੀ, ਲੈਬਰਾ ਹੁਣ।
ਹਾਂ, ਇਸਕੀ ਮਾਂ ਅੱਡੀ ਵੱਡੀ ਆ, ਉਹ ਦੂਸਰੀ।
ਅੱਛਾ, ਠੀਕ ਹੈ।
ਇਹ ਤੇਰੇ ਵਰਗੇ ਬਦੇ ਲੈਣੇ ਆ ਯਾਰ ਦੋਸਤੀ ਮਾ।
ਅੱਛਾ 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 ਅੱਛਾ, ਠੀਕ ਹੈ ਠੀਕ ਹੈ ਠੀਕ ਹੈ।
ਚੱਲ ਆਪਾਂ
ਕਿਆ ਬਾਤ ਹੈ, ਕਿਆ ਬਾਤ ਹੈ। ਦੇਖੋ ਕਿੱਡਾ ਘੈਂਟ ਕੁੱਤਾ ਲੈ ਰਿਹਾ ਬਾਬਾ। ਬਾਬਾ ਜੀ ਨਾਮ ਕਿਆ?
ਪਹਿਲਾਂ ਸਰਜੀਤ ਆ ਜੀ ਆਪਣਾ ਨਾਮ।
ਸਰਜੀਤ।
ਹਾਂ
ਮਤਲਬ ਕਾਰਵਾਈ ਪਾਇਆ ਇਹ ਸਾਂਝਾ ਲਈ
ਨਾ ਪਾਣੀ ਆ ਹਾਲ ਪਹਿਲਾਂ ਪਹਿਲਾਂ ਪਾਈ ਦੀ।
ਦਿਨ ਮਾ ਪਾਲੀ ਦੀ ਸਾਂਝਾ ਵਾਲੀ ਪਾਣੀ ਹੈ।
ਹਾਂ, ਇਹ ਪਹਿਲੇ ਨੰਬਰ ਤੋਂ ਕਾਲਾ ਕੁੱਤਾ ਮਿਲਦਾ ਨਹੀਂ ਬਾਈ।
ਠੀਕ ਹੈ ਠੀਕ ਹੈ ਠੀਕ ਹੈ
ਕਾਲਾ ਕੁੱਤੇ ਤੋਂ ਬੁਰਕੀ ਪਾ ਦੇ ਨਾ ਤਾਂ ਬਹੁਤ ਆਨ ਬਤਾਵਾਂ ਕਰਿਆ ਵਾ ਕਰਿਆ ਵਾ।
ਠੀਕ ਹੈ। ਹਾਂ ਹਾਂ ਹਾਂ, ਫੇਸ ਬਾਈ ਕਾ ਜਿਹੜਾ ਬੋਲ ਰਿਹਾ, ਜਿਹੜਾ ਬੋਲ ਰਿਹਾ
ਤਾਂ ਤੇਰਾ ਕੌਣ ਸਾਹਿਬ ਕੇ ਪਿੰਡ
ਮਾਰਾ ਕੋ ਵੀ ਉਹੀ ਹੈ Dharamgarh. ਉਹ ਹਮੇ ਕਿਹੜਾ ਕੈਨੇਡਾ ਵਾਲੇ ਆ।
ਆ ਮੇਰੇ ਯਾਰ ਹਮੇ ਤਾਂ ਉਹ ਕਹਿੰਦੇ, ਮੈਂ ਕਿਹਾ ਚੱਲਦੇ ਨੂੰ ਦੇਖਿਆ ਇਹਨੂੰ, ਮੈਂ ਕਿਹਾ ਹਰੇਕ ਬੰਦਾ ਮੈਂ ਕਿਹਾ ਚੱਲ ਨਹੀਂ ਸਕਦਾ ਨਾ, ਕੀ ਗੱਲ ਲੱਤਾਂ ਪੜ ਜਾ ਮੈਂ ਕਿਹਾ ਚੱਲ
ਉਹ ਘੋੜਾ ਆ ਰਿਹਾ ਹੈਗਾ ਵਾ, ਘੋੜੇ ਗੱਲ। ਹਾਂ ਇਹੋ ਬਾਤ ਹੈ, ਲੱਤਾਂ ਵੜ ਜਾ, ਇਹ ਗੱਲ ਸੱਚੀ ਹੈਗੀ ਆ। ਚੰਗਾ ਫਿਰ ਬਾਬਾ।
ਚੰਗਾ ਚੰਗਾ
ਲੋ ਜੀ, ਇਹ ਪੁਲ ਹੈਗਾ ਮਨੌਲੀ ਸੂਰਤ ਵਾਲਾ ਘੱਗਰ ਦਾ। ਆਪਾਂ ਇੱਥੋਂ ਵਾਪਸ ਮੁੜ ਗਏ ਹੈਗੇ ਹੁਣ ਆਪਣੇ ਪਿੰਡ ਨੂੰ, ਪਿੰਡ Dharamgarh ਨੂੰ ਚੱਲੀਆਂ ਫੌਜਾਂ। ਸੋ ਡੂੰਘਾ ਬਹੁਤ ਹੈਗਾ ਇੱਥੋਂ, ਵੀਹ ਪੱਚੀ ਫੁੱਟ ਡੂੰਘਾ ਇਹ, ਪਹਿਲਾਂ ਤਾਂ ਜ਼ਿਆਦਾ ਹੀ ਹੋਊਗਾ। ਹਾਂਜੀ ਦੋਸਤੋ, ਆਹ ਇੱਧਰ ਪੁਲ ਘੱਗਰ ਦਾ, ਸਾਹਮਣੇ ਲਾਲੜੂ ਵਾਲਾ ਰੋਡ ਤੇ ਪਿੱਛੇ ਆਪਣੇ ਹੈਗਾ ਇਸ ਪਿੰਡ ਦਾ ਬੱਸ ਸਟੈਂਡ। ਸੋ ਇੱਧਰਲੇ ਪਾਸੇ ਇਹ ਤੁਸੀਂ ਦੇਖੋਗੇ ਪਟੜੀ ਪਟੜੀ ਆਪਾਂ ਜੇ ਹੁੰਬੜਾ ਹੰਸਾਲਾ ਨੂੰ ਇਹ ਸਿੱਧਾ ਰਸਤਾ ਚਲਿਆ ਜਾਂਦਾ ਹੈਗਾ। ਜੇ ਤੁਸੀਂ ਇੱਧਰ ਨੂੰ ਲੰਘ ਜਾਓਗੇ ਤਾਂ ਹੁੰਬੜਾ ਹੰਸਾਲਾ।
ਆ ਜਾਓ, ਚਾਹ ਪਿਲਾਵਾਂ ਬਾਈ। ਹੈਂ।
ਧੰਨਵਾਦ ਬਾਬਾ ਜੀ। ਬਾਬਾ ਆਪ ਪੈਗ ਲਾਈ ਫਿਰ ਰਿਹਾ, ਮੈਨੂੰ ਕਹਿ ਰਿਹਾ ਚਾਹ ਪਿਲਾਵਾਂ। ਭਲੇ ਮਾਨਸ ਪੈਗ ਲਵਾ ਦੇ ਤਾਂ।
ਸਾਰੀ ਕਰਾਂ ਚੱਲੇ ਬੰਦ ਕਰ।
ਹਾਂ ਹਾਂ ਚਲੋ। ਤਾਂ ਦੁਕਾਨਾਂ ਬਹੁਤ ਹੈਗੀਆਂ, ਇੱਕ ਦੁਕਾਨ ਆਪਾਂ ਦੱਸ ਦੇਣੀ ਹੈ, ਸਿਕੰਦਰ ਵਾਲੀ ਆ ਗਈ ਬਾਈ ਜੀ।
ਨਹੀਂ ਸਵੀਟਸ ਟਰੱਕ ਕੀ ਤਾਂ ਬਣਾਉਣੇ ਵਾਲੀ ਹੋਵਾ।
ਬਣ ਰਹੀ ਹੈ ਜੀ, ਸਾਰੀ ਦਿਖਾਵਾਂਗਾ ਮੈਂ।
ਇਹ ਦੋਸਤੋ, ਇੱਕ ਤਾਂ ਟ੍ਰੈਫਿਕ ਵਾਲਾ ਡਰਨ ਦੀ ਲੋੜ ਹੁੰਦੀ ਹੈਗੀ ਆ, ਇੱਕ ਪਿੰਡਾਂ ਦੇ ਕੁੱਤੇ ਬੜੇ ਹਰਾਮ ਜਾਂਦੇ ਹੈਗੇ, ਉਹ ਸਿੱਧੇ ਲੱਤ ਨੂੰ ਜ਼ਿਆਦਾ ਆ ਕੇ ਪੈਂਦੇ ਆ ਨਾ, ਫਿਰ ਬੰਦਾ ਆਪ ਤਾਂ ਡਰਦਾ ਹੀ ਡਰਦਾ, ਨਾਲ ਇੱਕ ਅੱਧੇ ਦੇ ਹੋਰ ਦੇ ਸੱਟ ਮਾਰ ਦਿੰਦਾ। ਸੋ ਮੇਰੇ ਨਾਲ ਇਹ ਭਾਣੇ ਵਾਪਰੇ ਹੋਏ ਆ। ਪਰ ਜਿਹੜਾ ਵੱਡਾ ਜਾਨਵਰ ਹੈਗਾ ਉਹ ਤਾਂ ਡਰਦਾ ਤੁਹਾਡੇ ਤੋਂ, ਮੱਝ ਹੋ ਗਈ, ਝੋਟਾ ਹੋ ਗਿਆ, ਗਾਂ ਹੋ ਗਈ, ਬੱਕਰੀਆਂ, ਪਰ ਜਿਹੜਾ ਕੁੱਤਾ ਹੈਗਾ ਉਹ ਸਿੱਧਾ ਲੱਤ ਨੂੰ ਪੈਂਦਾ, ਉਹ ਡਰਦਾ ਵੀ ਇਹ ਜੀਵ ਕਿਹੜਾ ਆ ਗਿਆ। ਮਮੋਲੀ ਪਿੰਡ ਆਪਾਂ ਲੰਘ ਆਏ, ਸਾਰਾ ਕ੍ਰੋਸ ਕਰਕੇ ਆਪਾਂ ਦੁਬਾਰੇ ਇੱਧਰ ਨੂੰ ਆ ਗਏ ਆਪਣੇ ਪਿੰਡਾਂ ਵੱਲ ਨੂੰ। ਸੋ ਇੱਥੇ ਦੋ ਤਿੰਨ ਚੀਜ਼ਾਂ, ਕਾਫੀ ਚੀਜ਼ਾਂ ਨੇ ਇਸ ਇਸ ਪਿੰਡ ਦੀਆਂ ਖਾਸੀਅਤਾਂ। ਪਹਿਲੀ ਤਾਂ ਘੱਗਰ ਦਰਿਆ ਹੀ ਹੈਗਾ ਕਿ ਕਿ ਢਾਬੇ ਹੈਗੇ ਇੱਥੇ, ਤੇ ਤੀਜੀ ਖਾਸੀਅਤ ਇੱਕ ਇੱਥੇ I T I ਵੀ ਹੈਗੀ ਹੈ ਪ੍ਰਾਈਵੇਟ, ਲੈ ਫੜ ਬਾਈ। ਤੇ ਚੌਥੀ ਖਾਸੀਅਤ ਇਸ ਪਿੰਡ ਦੇ ਰਿਪੋਰਟਰ ਹੈਗੇ ਆ ਤਿੰਨ ਚਾਰ। ਸੋ ਕਾਮਰੇਡ ਅਵਤਾਰ ਸਿੰਘ ਬਾਈ, ਮਨਿੰਦਰ ਬਾਈ, ਇੱਕ ਹੋਰ ਆਪਣਾ ਵੀਰ ਮੇਰੇ ਨਾਮ ਨਹੀਂ ਯਾਦ ਆ ਰਿਹਾ ਹੈਗਾ, ਉਹ ਪੱਤਰਕਾਰ ਵੀਰ ਆਪਣੇ ਕਈ ਹੈਗੇ ਆ, ਰਿਪੋਰਟਿੰਗ ਕਰਾਂ। ਚੱਲ ਬਈ ਆ ਜਾ। ਦੋਸਤੋ, ਇਹ ਜਦੋਂ ਆਪਾਂ ਇੱਧਰ ਨੂੰ ਚੱਲ ਪਏ ਬਨੂੜ ਵੱਲ ਨੂੰ, ਮੇਰੇ ਪਿੱਛੇ ਹੈਗੀ I T I Baba Nihal Singh I T I, private I T I ਹੈਗੀ ਹੈ। ਸੋ ਇਹ ਵੀ ਸਾਡੇ ਲਈ ਇੱਕ ਚੰਗੀ ਗੱਲ ਹੈ, ਬਹੁਤ ਲੋਕਾਂ ਨੂੰ ਆਪਣੇ ਨੂੰ ਪਤਾ ਹੀ ਨਹੀਂ ਹੈਗਾ ਵੀ ਇੱਥੇ I T I ਵੀ ਹੈਗੀ ਹੈ ਕੋਈ। ਹਾਂ, ਇਹ ਕੰਮ ਠੀਕ ਹੈਗਾ। ਇੱਕ ਰੱਸੀ ਜੀ ਵੀ ਪਾ ਕੇ ਰੱਖਦੇ ਆ ਆਪਾਂ, ਰੱਸੀ ਵਾਲਾ ਵੀ ਕੰਮ ਠੀਕ ਹੈਗਾ ਇੱਕ, ਹਨਾ। ਮੈਂ ਮੁੰਡੇ ਨਾਲ ਤਾਂ ਕਰਦਾ ਆਪਣੇ।
ਰੱਸੀ ਤਾਂ ਠੀਕ ਹੈ ਜੀ, ਕੱਚਾ ਨਾ ਪਾੜ।
ਕੀ ਕਹਿੰਦਾ ਓਏ? ਇਹ ਦੇਖ, ਜੇ ਇੱਕ ਖੱਡਾ ਵੀ ਆ ਗਿਆ ਤੇ ਉਧਰੋਂ ਕੋਈ ਚੀਜ਼ ਵੀ ਆ ਗਈ, ਉਹ ਦੇਖ, ਉਹ ਬਾਏ ਬਾਏ ਕਰੇਂਗੇ, ਪੱਕਾ ਕਰੇਂਗੇ ਉਹ। ਕਰ ਕਰ ਯਾਰ, ਹੱਦ ਹੋ ਗਈ।
ਆਦਰੇ
ਵੇ ਕਈ ਤਾਂ ਲੋਕ ਜਮਾ ਹੀ ਬੇਇੱਜ਼ਤੀ ਕਰਾ ਦੇ।
ਨਹੀਂ ਨਹੀਂ ਐਨ ਕਰਾ ਦੇ ਯਾਰ।
ਕਈਆਂ ਨੂੰ ਸ਼ੌਂਕ ਹੁੰਦਾ ਹੈਗਾ, ਸੋ ਮੈਨੂੰ ਤਾਂ ਸ਼ੌਂਕ ਹੈਗਾ, ਜੇ ਕੋਈ ਹੈਗਾ ਤਾਂ ਆਪਾਂ ਬੁਲਾ ਕੇ ਲੰਘੀਦਾ, ਬੱਚਾ, ਬਜ਼ੁਰਗ। ਸੋ ਇੱਧਰ ਇੱਕ ਹੋਰ ਸੰਸਥਾ, ਸੋ ਇੱਕ ਸੰਸਥਾ ਹੋਰ ਸੀਗੀ, ਚਲੋ ਅੱਗੇ ਸੀਗੀ। ਹਾਂ, ਇਹ ਅਕਾਲ ਅਕੈਡਮੀ ਬੜੂ ਸਾਹਿਬ ਵਾਲਿਆਂ ਦੀ ਇੰਸਟੀਚਿਊਟ ਹੈਗਾ ਇੱਧਰ। ਸੋ ਇਹ ਵੀ ਦਿਖਾ ਬਾਈ, ਸੂਰਤ ਮਨੌਲੀ।
ਇਹ ਅਕਾਲ ਅਕੈਡਮੀ ਬੜੂ ਸਾਹਿਬ ਗੁਰਮਤਿ ਦੀ ਸਿੱਖਿਆ ਕਹਿੰਦੇ ਦਿੰਦੇ ਆ ਇੱਥੇ। ਹੁਣ ਬਾਕੀ ਪਤਾ ਤਾਂ ਅੰਦਰ ਜਾ ਕੇ ਲੱਗੂਗਾ।
ਜਿਹੜਾ ਪੜ੍ਹਦਾ ਉਹਨੂੰ ਪਤਾ।
ਸੋ ਢਾਬਾ ਇੱਕ ਤਾਂ ਆਇਆ ਸੀਗਾ ਬਾਪੂ ਦਾ ਢਾਬਾ ਹਨਾ, ਇੱਕੋ ਆ, ਇੱਕ ਇਹ ਆ ਗਿਆ ਆਪਣਾ, ਇਹ ਆ ਗਿਆ ਰਘੂ ਦਾ ਢਾਬਾ।
ਹਾਂ ਬਾਪੂ। ਹਾਂ
ਤੇ ਉਹ ਵਾਲਾ ਕਿਹੜਾ ਸੀਗਾ ਜਿੱਥੋਂ ਤੂਰੇ ਸੀਗੇ ਆਪਾਂ ਮਮੋਲੀ? ਆਜੋ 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 ਆਜੋ।
ਜਾ।
ਇਹੀ ਤਾਂ ਟ੍ਰਾਇਲ ਦਿਖਾ ਲੈਂਦਾ, ਨੇੜੇ ਆ ਕੇ ਆਪਣਾ।
ਚੱਲ ਚੱਲ
ਚੱਲ ਭਾਈ, ਕਿਆ ਲੜ ਗਿਆ।
ਦੋਸਤੋ, ਤੁਹਾਨੂੰ ਕਿਹਾ ਸੀ ਨਾ ਵੀ ਪਿੰਡਾਂ ਵਾਲੇ ਕੁੱਤੇ ਹੈਗੇ ਆ, ਉਹਨਾਂ ਤੋਂ ਬਚ ਕੇ ਰਹਿਣਾ। ਇਹ ਭੌਂਕਦੇ ਜ਼ਰੂਰ ਹੈਗੇ ਆ, ਪਰ ਜੇ ਤੁਸੀਂ ਖੜ ਗਏ ਤਾਂ ਇਹ ਵੱਢਦੇ ਨਹੀਂ ਹੈਗੇ। ਹੁਣ ਮੈਂ ਵੀ ਪਹਿਲੇ ਵਾਰ ਆਇਆ ਹੈਗਾ, ਦੋ ਕੁ ਵਾਰ ਪੂਛ ਪੂਛ ਕੀਤਾ ਤੇ ਸਾਰੇ ਨਾਲ ਦੀ ਨਾਲ ਆ ਗਏ ਇੱਧਰ। ਸੋ ਇਹ ਹੈਗਾ ਰਘੂ ਦਾ ਢਾਬਾ। ਹਾਂ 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 ਹਾਂ
ਚਲੇ
ਹੈ ਲੈ ਕੁੱਤਾ ਯਾਰ ਖੇਲਣ ਲਾ ਹੈ।
ਨਾ ਇਹਨੂੰ ਪਤਾ ਨਹੀਂ।
ਅਣਜਾਣ ਅਣਜਾਣ ਕੁੱਤੇ ਯਾਰ। ਚਲ ਚੰਗਾ ਫਿਰ, ਬਾਏ, ਫੇਰ ਮਿਲेंगे ਯਾਰ ਕਿਤਨੀ। Okay bye. ਸਾਰੇ ਢਾਬੇ ਪਰ ਰਹਿ ਰਹੇ ਹੈਗੇ, ਮੇਰੇ ਕੰਨੀ ਦੇਖ ਰਹੇ। ਬੰਦ ਤਾਂ ਨਹੀਂ ਰਹੀਆਂ
ਉਹ ਆ ਰਹੇ ਸਾਥੀ ਪਿੱਛੇ।
ਹੈ। ਚੰਗਾ ਬਾਈ, bye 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 bye, ਜਾਓ। ਲੋ ਹੁਣ ਵਿਊ ਆ ਰਿਹਾ ਹੋਣਾ ਬਹੁਤ ਵਧੀਆ, ਕਿਉਂਕਿ ਜਿਹੜੀ ਲਾਈਟ ਹੈਗੀ ਉਹ ਸਿੱਧੀ ਫੇਸ ਤੇ ਪੈ ਰਹੀ ਹੈ।
ਸਿਰਾ ਸਿਰਾ
ਸੋ ਹੁਣ ਮੈਨੂੰ ਲੱਗ ਰਿਹਾ ਨਹੀਂ ਆਇਆ, ਭੁਲੇਖੇ ਪੈਣ ਤੇਰੇ। ਸਾਨੂੰ ਚਾਰ ਪੈਂਤੀ ਕਿਲੋਮੀਟਰ ਹੋ ਗਏ ਆ, ਪੰਜ ਛੇ ਕਿਲੋਮੀਟਰ ਸਾਡਾ ਹੋ ਜਾਣਾ ਹੈਗਾ ਇਹ। ਨਾ ਨਾ ਚ ਦੋਸਤੋ ਅੱਜ ਆਪਾਂ ਛੇ ਕਿਲੋਮੀਟਰ ਕੱਢ ਲਿਆ। ਉਹ ਦੱਸ ਦਿਆ ਕਿ ਮੈਨੂੰ ਕੀ ਚੱਲ ਰਿਹਾ, ਚੱਲ ਰਿਹਾ। ਅੱਛਾ ਇਸ਼ਾਰਾ। ਓਹੋ ਫੁੱਲ ਦਿਖਾ ਯਾਰ, ਕਿੱਡੇ ਸੋਹਣੇ ਫੁੱਲ ਹੈਗੇ ਲਾਏ ਵੇ। ਇਹ ਕਿਹੜੇ ਹੈਗੇ, ਨੰਬਰਦਾਰ ਆਗਾ ਕਿਹੜਾ? ਲੈ ਵੀ ਦੋਸਤੋ, ਆਪਾਂ ਜਿਹੜੀ ਇੱਕ ਹੋਰ ਗੱਲਬਾਤ ਤੁਹਾਡੇ ਨਾਲ ਕਰਨੀ ਸੀਗੀ, ਰਾਜਨੀਤਿਕ ਵੀ ਕਰ ਲੈਂਦੇ ਆ ਆਪਾਂ, ਫਸਲੀ ਚੱਕਰ ਵੀ ਦੇਖ ਲੈਂਦੇ ਆ, ਤੇ ਪੇਪਰ ਬਾਰ੍ਹਵੀਂ ਦੇ ਹਲੇ ਤੱਕ ਚੱਲ ਰਹੇ ਹੈਗੇ, ਪਤਾ ਨਹੀਂ ਐਤਕੀ ਕੀ ਹੋ ਜਾ, ਇਹ ਡੇਟ ਸ਼ੀਟ ਕਿੱਦਾਂ ਦੀ ਬਣੀ ਹੈ।
ਉਹ ਹੈ।
ਤੇ ਹੁਣ ਤਿੰਨ ਚਾਰ ਛੁੱਟੀਆਂ ਹੈਗੀਆਂ ਇਹ, ਉਹਨਾਂ 'ਚ ਆਪਾਂ ਇਹੀ ਕੰਮ ਕਰਨਾ। ਵੀਡੀਓਗ੍ਰਾਫਰਾਂ ਨੂੰ ਵੀ ਸਾਰਾ ਟ੍ਰੇਨਿੰਗ ਵੀਡੀਓ ਦੇ ਵਿੱਚ ਦੇਣੀ ਪੈਂਦੀ ਹੈ। ਓ ਬਾਏ ਬਾਏ, ਇਹ ਆੜੀ ਆਪਣੇ ਖਾਸ ਹੈਗੇ ਆ।
ਹਾਂ ਦੋਸਤੋ, ਆਪਾਂ ਗੱਲ ਕਰ ਰਹੇ ਸੀਗੇ, ਸੋ ਤੁਸੀਂ ਸਾਡੇ ਨਾਲ ਜੁੜਦੇ ਹੋ, ਦੇਖਦੇ ਹੋ, ਬਲੌਗ ਦੇਖਦੇ ਹੋ, ਗੱਲਾਂ ਬਾਤਾਂ ਵੀ ਆਪਾਂ ਕਰਦੇ ਹਾਂ। ਤੇ ਤੁਸੀਂ ਸਕੇਟਿੰਗ ਦਾ ਹੈਗਾ, ਸਕੇਟਿੰਗ ਦੇ ਵੀ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਨੇ ਇਸ ਵਲੌਗ ਦੇ ਵਿੱਚ, ਤੇ ਉੱਦਾਂ ਵੀ ਜਿਹੜਾ ਇਲਾਕਾ ਹੈਗਾ ਉਹਦੇ ਬਾਰੇ ਵੀ ਜਾਣਨ ਦਾ ਸਾਨੂੰ ਮੌਕਾ ਮਿਲਦਾ, ਤੁਹਾਨੂੰ ਮਿਲਦਾ, ਮੈਨੂੰ ਵੀ ਤੁਹਾਡੇ ਨਾਲ ਮਿਲਦਾ ਹੈਗਾ। ਬਹੁਤ ਸਾਰੀਆਂ ਚੀਜ਼ਾਂ ਮੈਨੂੰ ਵੀ ਨਹੀਂ ਪਤਾ ਹੁੰਦੀਆਂ, ਉੱਥੇ ਜਾ ਕੇ ਪਤਾ ਲੱਗਦੀਆਂ ਨੇ। ਤੇ ਅਸੀਂ ਧਾਰਮਿਕ ਜਿਹੜੇ ਵਿਚਾਰ ਉਹ ਤੇ ਆਪਣੀਆਂ ਹੋਰ ਐਕਟੀਵਿਟੀਆਂ ਜਿਹੜੀਆਂ ਚੱਲਦੀਆਂ ਉਹਨਾਂ ਬਾਰੇ ਗੱਲਬਾਤ ਕਰਦੇ ਹਾਂ। ਸੋ ਮੇਰੀ ਕੋਸ਼ਿਸ਼ ਤਾਂ ਇਹ ਹੁੰਦੀ ਹੈ ਕਿ ਉਹ ਮਾਰੇ ਪਿੰਡ ਵਾਲੇ ਮੈਨੂੰ ਲੱਗ ਰਿਹਾ ਫਸਲਾਂ ਇੱਕ ਇਹ ਵਾਲਾ ਆਪਾਂ ਕਿਤੇ ਕਰਾਂਗੇ ਟੌਪਿਕ ਕਵਰ ਕਦੇ ਨਾ ਕਦੇ ਜ਼ਰੂਰ, ਕਿ ਬਨੂੜ ਇਲਾਕੇ ਦੇ ਜਿਹੜੇ ਕਿਸਾਨ ਹੈਗੇ ਆ, ਲਗਭਗ ਕੰਬੋ ਭਾਈਚਾਰਾ, ਉਹ ਸੂਸਾਈਡ ਵੱਲ ਨਹੀਂ ਜਾਂਦੇ। ਘੱਟ ਜ਼ਮੀਨਾਂ ਨੇ ਫਿਰ ਵੀ ਮੌਜਾਂ ਕਰਦੇ ਨੇ। ਵੀਹ ਵੀਹ ਪੰਜਾਹ ਪੰਜਾਹ ਸੌ ਸੌ ਕਿੱਲਿਆਂ ਵਾਲਿਆਂ ਨਾਲੋਂ ਇਹ ਦੋ ਚਾਰ ਪੰਜ ਕਿੱਲੇ ਵਾਲੇ ਆਹ ਦਿਖਾ ਦੇ ਬਾਈ ਇੱਧਰ। ਸੋ ਉਹਦੇ ਉੱਤੇ ਵੀ ਆਪਾਂ ਕਦੇ ਨਾ ਕਦੇ ਜ਼ਰੂਰ ਕੋਸ਼ਿਸ਼। ਦੋਸਤੋ, ਤੁਸੀਂ ਸਾਡਾ ਬਲੌਗ ਦੇਖਦੇ ਹੋ ਤੇ ਸੋ ਮੇਰਾ YouTube channel Harpreet Dharamgarh, ਜਿਹਦੇ ਉੱਤੇ ਤੁਹਾਨੂੰ ਹਰ ਤਰ੍ਹਾਂ ਦਾ ਰੰਗ ਮੈਂ ਕੋਸ਼ਿਸ਼ ਕਰਦਾ ਦੇਣ ਦੀ ਕੋਸ਼ਿਸ਼ ਕਰਦਾ ਦੇਣ ਦੀ। ਸੋ ਉਹਨੂੰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੇ ਤੁਸੀਂ ਨਹੀਂ ਕੀਤਾ ਹੁਣ ਤੱਕ, ਕਿਉਂਕਿ ਮੈਨੂੰ ਪਤਾ ਮੈਂ ਤੁਹਾਡੇ ਲਈ ਕੀ ਕੀ ਲੈ ਕੇ ਆਵਾਂਗਾ। ਇਹ ਗੱਲ ਤੁਹਾਨੂੰ ਨਹੀਂ ਪਤਾ, ਤੁਹਾਨੂੰ ਤਾਂ ਪਤਾ ਲੱਗੂਗੀ ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਾਓਗੇ ਕਿ ਕਿਹੜੇ ਕਿਹੜੇ ਪ੍ਰੋਜੈਕਟ ਹੈਗੇ ਆ।
ਅੱਗੇ ਉਹ
ਗੋਭੀ ਪੈਕ ਹੋ ਰਹੀ ਸੀਗੀ ਉਧਰ। ਚੱਲ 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 ਚੱਲ, ਮੈਂ ਦੇਖ ਲਿਆ। ਜੰਪ ਦਿਖਾ ਯਾਰ ਇਹਨਾਂ ਨੂੰ। ਇਹ ਕੀ ਕਰਦਾ ਹੁਣ
ਸਰ ਬੀਟੈਕ ਕਰ ਰਹੇ ਇਲੈਕਟ੍ਰੀਕਲ, ਇਹ ਤਾਂ ਬੋਰੀ
ਕਿੱਥੇ? ਅੱਛਾ, ਬੀਟੈਕ ਕਰ ਰਿਹਾ ਮੁੰਡਾ। ਨਾਮ ਕੀ ਹੈਗਾ?
Harvinder Singh.
ਇਹ ਸੋ ਇਹ ਬੂਟਾ ਸਿੰਘ ਵਾਲੇ ਦੇ ਸਟੂਡੈਂਟ ਹੈਗੇ ਆਪਣੇ, ਤੇ ਬੀਟੈਕ ਕਰਨ ਲੱਗਿਆ ਹੋਇਆ ਹੈਗਾ ਮੁੰਡਾ। ਸੋ ਸਾਰੇ ਬੱਚੇ ਅੱਛੇ ਨਹੀਂ, ਸਾਰੇ ਮਾੜੇ ਨਹੀਂ। ਸੋ ਬਹੁਤ ਸਾਰੇ ਬੱਚੇ ਅੱਗੇ ਵੱਧਦੇ ਹੈਗੇ ਆ। ਸੋ ਗੁੱਡ ਲੱਕ। ਤੇ ਇਹ ਫੌਜ ਕੀ ਕਰ ਰਹੀ ਹੈ?
ਇਹ ਅੱਠਵੀਂ ਜਮਾਤ
ਅੱਠਵੀਂ। ਸਕੂਲ ਕਿਹੜਾ?
ਧਰਮਗੜ੍ਹ ਜੀ।
ਧਰਮਗੜ੍ਹ। ਲੈ ਦੋਵਾਂ ਦਾ ਗੁੱਡ। ਤੁਸੀਂ ਸਾਡੇ ਕੋਲੇ ਆਉਣਾ ਹੈਗਾ ਉੱਥੇ ਬੂਟਾ ਸਿੰਘ।
ਠੀਕ ਹੈ।
ਸੋ ਤੁਹਾਨੂੰ ਸੱਦਾ ਹੈਗਾ, ਖੁੱਲਾ ਸੱਦਾ, ਜਿਹੜੀ ਜਿਹੜੀ ਫੌਜ। ਚਲੋ ਠੀਕ ਹੈ ਬਾਈ, ਓਕੇ। ਚਲੋ ਬਾਈ।
Okay sir, thank you.
ਦੋਸਤੋ, ਜਿਹੜੀ ਗੱਲ ਕਰ ਰਿਹਾ ਸੀਗਾ ਕਿ ਚੈਨਲ ਸਬਸਕ੍ਰਾਈਬ ਕਰਨਾ, ਤੇ ਤੁਹਾਨੂੰ ਦੂਜੀ ਜਿਹੜੀ ਜਾਣਕਾਰੀ ਸੀਗੀ ਮੈਂ ਦੇਣਾ ਚਾਹੁੰਦਾ ਸੀਗਾ, ਹਰ ਸ਼ਨੀਵਾਰ ਨੂੰ ਇਸ ਪੇਜ ਦੇ ਉੱਤੇ ਹਰ ਸ਼ਨੀਵਾਰ ਨੂੰ ਇਸ ਪੇਜ ਦੇ ਉੱਤੇ ਸ਼ਾਮ ਨੂੰ ਸੱਤ ਵਜੇ ਮਹਿਫਲ ਇਹ ਜਜ਼ਬਾਤ ਪ੍ਰੋਗਰਾਮ ਮੈਂ ਪੇਸ਼ ਕਰਦਾ ਇੱਕ, ਜਿਹਦੇ ਵਿੱਚ ਹਰ ਸ਼ਨੀਵਾਰ ਨੂੰ ਇੱਕ ਨਵੀਂ ਸ਼ਖਸੀਅਤ, ਗਾਇਕ, ਗੀਤਕਾਰ, ਕੋਈ ਵੀ ਸਮਾਜਿਕ ਖੇਤਰ ਦੇ ਵਿੱਚ ਜਿਹਨੇ ਕੁਝ ਮੱਲਾਂ ਮਾਰੀਆਂ ਹੈਗੀਆਂ। ਸਤਿ ਸ੍ਰੀ ਅਕਾਲ ਮਾਮਾ ਜੀ।
ਮਾਮੇ ਨੂੰ ਜੀ ਤਾਂ ਸੁਣਿਆ ਹੀ ਨਹੀਂ ਹੈਗਾ। ਸੋ ਇੱਕ ਤਾਂ ਇਹ ਹੈਗਾ ਆਪਣਾ ਪ੍ਰੋਗਰਾਮ, ਤੇ ਦੂਜਾ ਨਵੀਂ ਚੀਜ਼ ਇੱਕ ਸਾਡੇ ਬਨੂੜ ਦੇ ਵਿੱਚ ਆਪਾਂ ਸ਼ੁਰੂ ਕੀਤੀ ਹੈਗੀ ਹੈ ਰਲ ਮਿਲ ਕੇ, ਪੁਆਧ ਪੰਜਾਬੀ ਸਾਹਿਤਕ ਬੈਠਕ ਬਨੂੜ, ਪੁਆਧ ਪੰਜਾਬੀ ਸਾਹਿਤਕ ਬੈਠਕ ਬਨੂੜ। ਤੇ ਜਿਹਦੇ ਵਿੱਚ ਆਪਾਂ ਬਨੂੜ ਇਲਾਕੇ ਦੇ ਜਿੰਨੇ ਵੀ ਰਾਈਟਰ ਹੈਗੇ ਆ, ਗਾਉਣ ਵਾਲੇ, ਗੀਤਕਾਰ, ਗਵੱਈਏ, ਉਹਨਾਂ ਸਾਰਿਆਂ ਨੂੰ ਖੁੱਲ੍ਹਾ ਸੱਦਾ ਦਿੰਦੇ ਆ ਕਿ ਆਓ ਤੇ ਇਸ ਜਿਹੜੀ ਬੈਠਕ ਹੈਗੀ ਆ ਇਹਦਾ ਨਿੱਘ ਮਾਣੋ, ਇਹਦੇ 'ਚ ਮਹਿਫਲ ਜਮਾਓ, ਆਪਣਾ ਰੰਗ ਪੇਸ਼ ਕਰੋ ਤੇ ਲੋਕਾਂ ਦੇ ਨਾਲ ਰੂਬਰੂ ਹੋ। ਸੋ ਮਹੀਨੇ ਦਾ ਪਹਿਲਾ ਐਤਵਾਰ, ਸੋ ਇਹ ਵੀ ਤੁਹਾਨੂੰ ਪੇਜ ਦੇ ਉੱਤੇ ਲਾਈਵ ਦੇਖਣ ਨੂੰ ਮਿਲਦਾ। ਸੋ ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਐਕਟੀਵਿਟੀਆਂ ਜਿਹੜੀਆਂ ਚੱਲਦੀਆਂ ਰਹਿੰਦੀਆਂ ਨੇ। ਚਲੋ ਵੀ ਮੋੜ ਲੈ। ਹਾਂਜੀ ਦੋਸਤੋ, ਸੋ ਇਹ ਸੀਗਾ ਸਾਡਾ ਅੱਜ ਦਾ ਸਕੇਟਿੰਗ ਦਾ ਵਲੋਗ। ਤੇ ਜੇ ਤੁਹਾਨੂੰ ਸਾਡਾ ਇਹ ਵਲੋਗ ਚੰਗਾ ਲੱਗਦਾ ਹੈਗਾ ਤਾਂ ਤੁਸੀਂ ਜਿਹੜਾ ਸਾਡਾ ਚੈਨਲ ਹੈਗਾ, YouTube channel ਹੈਗਾ ਮੇਰਾ Harpreet Dharamgarh, ਤੁਸੀਂ ਉਸ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਹੈਗਾ। ਤੇ ਮੇਰਾ Facebook page ਹੈਗਾ ਪੰਜਾਬੀ ਦੇ ਵਿੱਚ Harpreet Dharamgarh, ਉਸ ਨੂੰ ਜ਼ਰੂਰ ਫੋਲੋ ਕਰਨਾ ਹੈ। ਤੇ ਦੋਸਤੋ, ਹਰ ਸ਼ਨੀਵਾਰ ਅਸੀਂ ਲਾਈਵ ਹੁੰਨੇ ਹੈਗੇ ਆ ਕਿਸੇ ਗੀਤਕਾਰ ਗਾਇਕ ਦੇ ਨਾਲ ਆਪਣੇ ਪੇਜ, ਆਪਣਾ Harpreet Dharamgarh ਫੇਸਬੁੱਕ ਦੇ ਉੱਤੇ ਪੇਜ ਹੈਗਾ, ਉਹਦੇ ਉੱਤੇ ਹਰ ਸ਼ਨੀਵਾਰ ਨੂੰ ਆਪਾਂ ਸ਼ਾਮ ਨੂੰ ਅੱਠ ਵਜੇ ਲਾਈਵ ਹੁੰਨੇ ਆ ਤੇ ਤੁਸੀਂ ਉਦੋਂ ਸਾਡੇ ਨਾਲ ਰਾਬਤਾ ਕਰ ਸਕਦੇ ਹੋ, ਤੁਸੀਂ ਸਾਡੇ ਨਾਲ ਜੁੜ ਸਕਦੇ ਹੋ। ਤੇ ਜੇ ਤੁਹਾਨੂੰ ਸਾਡੀ ਵੀਡੀਓ ਅੱਛੀਆਂ ਲੱਗਦੀਆਂ ਨੇ ਤਾਂ ਤੁਸੀਂ ਸਾਡਾ ਚੈਨਲ ਜਿਹੜਾ ਹੈਗਾ Harpreet Dharamgarh, ਉਹ ਜ਼ਰੂਰ ਸਬਸਕ੍ਰਾਈਬ ਕਰਨਾ। ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੱਸਦੇ ਵੱਸਦੇ ਰਹੋ ਪੰਜਾਬੀਓ।